ਵਾਹਿਗੁਰੂ ਜੀ। ਅਗਸਤ 2024, ਮੱਸਿਆ 4 ਅਗਸਤ, ਸੰਗਰਾਂਦ 16 ਅਗਸਤ, ਪੂਰਨਮਾਸ਼ੀ 19 ਅਗਸਤ, ਪੰਚਮੀ 9 ਅਗਸਤ, ਦਸਮੀ 15 ਅਗਸਤ। ਇਸ ਮਹੀਨੇ ਵਿੱਚ ਗੁਰਪੁਰਬ ਕੋਈ ਵੀ ਨਹੀਂ। ਛੁੱਟੀਆਂ, ਮੇਲੇ ਅਤੇ ਦਿਨ ਤਿਉਹਾਰ। ਬਰਸੀ ਸਮਾਗਮ ਬਾਬਾ ਨਿਧਾਨ ਸਿੰਘ ਜੀ, ਸ਼੍ਰੀ ਹਜ਼ੂਰ ਸਾਹਿਬ ਜੀ ਵਾਲੇ, 4 ਅਗਸਤ। ਬਰਸੀ ਭਗਤ ਪੂਰਨ ਸਿੰਘ ਜੀ ਬਾਨੀ ਪਿੰਗਲਵਾੜਾ ਅੰਮ੍ਰਿਤਸਰ, 5 ਅਗਸਤ। ਆਜ਼ਾਦੀ ਦਿਵਸ 15 ਅਗਸਤ। ਰੱਖੜੀ 19 ਅਗਸਤ। ਬਰਸੀ ਸੰਤ ਹਰਚੰਦ ਸਿੰਘ ਲੌਂਗੋਵਾਲ, 20 ਅਗਸਤ। ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ 26 ਅਗਸਤ। ਜਨਮ ਦਿਹਾੜਾ ਭਾਈ ਦਇਆ ਸਿੰਘ ਜੀ ਔਰੰਗਾਬਾਦ ਮਹਾਰਾਸ਼ਟਰ, 26 ਅਗਸਤ। ਬਰਸੀ ਬਾਬਾ ਨੰਦ ਸਿੰਘ ਜੀ ਕਲੇਰਾਂ ਵਾਲੇ, 28 ਅਗਸਤ। ਸੰਪੂਰਨਤਾ ਦਿਵਸ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, 29 ਅਗਸਤ। ਵਿਣ ਸੇਵਾ ਧ੍ਰਿਗ ਹੱਥ ਪੈਰ, ਹੋਰ ਨੇਫਲ ਕਰਨੀ, ਪੀਰ ਮੁਰੀਦਾਂ ਪਿਰਹੜੀ, ਸੁਖ ਸਤਿਗੁਰ ਸਰਣੀ। ਬੰਦਿਆ, ਜੋ ਲੋਕ ਤੈਨੂੰ ਮਾੜਾ ਬੋਲਦੇ ਹਨ, ਉਹਨਾਂ ਨੂੰ ਰੋਕੀਂ ਨਾ। ਤੂੰ ਬਸ ਇਹ ਦੇਖ ਕਿ ਉਹ ਕਿੰਨਾ ਥੱਲੇ ਡਿੱਗ ਸਕਦੇ ਨੇ। ਵੈਸੇ ਵੀ ਸਾਨੂੰ ਗੁਰਬਾਣੀ ਸਿਖਾਉਂਦੀ ਹੈ ਕਿ ਕਿਸੇ ਨੂੰ ਮਾੜਾ ਬੋਲਣ ਵਾਲੇ ਲੋਕ ਤੁਹਾਡੇ ਪਾਪਾਂ ਨੂੰ ਧੋਣ ਦਾ ਕੰਮ ਕਰਦੇ ਹਨ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।